ਤਾਂ ਬੁੱਗਾ 10 ਫੁੱਟ ਤੋਂ ਭੱਜਿਆ ਆਉਂਦਾ, ਸਿੱਧਾ ਉਹਦੀ ਛਾਤੀ ਤੇ ਇੱਥੇ ਹੱਥ ਮਾਰਦਾ। ਮੇਰੀ ਵਾਈਫ ਏਦਾਂ ਪਿੱਛੇ ਗਿਰ ਜਾਂਦੀ ਹੈ, ਆ ਸਿਰ ਵੱਜਦਾ। ਬੁੱਗੇ ਨੇ ਤਾਂ ਸੱਟ ਮਾਰ ਕੇ ਮੇਰੀ ਵਾਈਫ ਅੱਜ ਦੇ ਦਿਨ ਚ ਮਰੀ ਹੋਈ ਆ, ਉਸ ਦਿਨ ਦੇ ਵਿੱਚ ਕ੍ਰਿਟੀਕਲ ਪੋਜੀਸ਼ਨ ਨੂੰ ਇੱਕ ਨਾਰਮਲ ਕੇਸ ਬਣਾਤਾ ਕਿ ਬੁੱਗਾ ਤਾਂ ਕੁਝ ਵੀ ਕਰ ਸਕਦਾ। ਮੈਂ ਉਹਦੇ ਮੂੰਹ ਕੋਲ ਆਪਣੀ ਪੱਗ ਚੱਕ ਕੇ ਕੰਨ ਲਾ ਲੈਂਦਾ, ਮੇਰੇ ਕੰਨ 'ਚ ਹਵਾ ਵੱਜਦੀ ਹੈ। ਜਦੋਂ ਹਵਾ ਨਹੀਂ ਨਾ ਆਈ, ਮੈਂ ਤਾਂ ਉਦੋਂ ਪੱਟਿਆ ਗਿਆ। ਉਹਨੇ ਕਿਆ ਵਿਚਾਰੀ ਨੇ ਮਾੜਾ ਕਰਿਆ, ਉਹਨੂੰ ਕਿਉਂ ਮਾਰਿਆ? ਮੈਨੂੰ ਮਾਰ ਦਿੰਦਾ, ਮੈਨੂੰ ਮਾਰਨੇ ਲੱਗਿਆ ਤਾਂ ਜਮਾਂ ਹੀ ਮਾਰ ਦਿੰਦਾ। ਮੈਂ ਤਾਂ ਉਦੋਂ ਤੱਕ ਆਪਣੀ ਜੀਵਨ ਸਾਥਣ ਦਾ ਸਤਿਕਾਰ ਨਹੀਂ ਕਰੂੰਗਾ, ਮੈਂ ਨਹੀਂ ਕਰਦਾ। ਮੈਂ ਤਾਂ ਇਕੱਲਾ ਵੀ ਬੈਠਾ ਰਹੂੰਗਾ, ਮੈਂ ਤਾਂ ਸਾਰੀ ਉਮਰ ਬੈਠਾ ਰਹੂੰਗਾ। ਜਿੱਦਣ ਮੇਰੇ ਸਾਹ ਮੁੱਕ ਗਏ ਉਦਣ ਚੱਕ ਕੇ ਸੰਸਕਾਰ ਦੋਨਾਂ ਦਾ ਕਰ ਦੇਣਗੇ, ਮੈਂ ਨਹੀਂ ਕਰਦਾ। ਮੈਨੂੰ 1 ਸਾਲ ਤੋਂ ਮੇਰੀ ਜ਼ਿੰਦਗੀ ਨਰਕ ਬਣਾਈ ਪਈ ਹੈ, ਮੇਰੇ ਪੱਲੇ ਕੱਖ ਨਹੀਂ ਹੈਗਾ। ਇਸੇ ਗੱਲ 'ਚ ਮੈਂ ਐਡ ਕਰਦਾ, ਜਦੋਂ ਜੋ ਬੁੱਗਾ ਬੋਲ ਰਿਹਾ ਉਹਨੇ ਜ਼ਿੰਦਗੀ 'ਚ ਝੂਠ ਹੀ ਬੋਲਿਆ, ਉਹਦੇ ਝੂਠ ਨੇ ਸਾਡਾ ਘਰ ਬਰਬਾਦ ਕਰਤਾ। ਮਤਲਬ ਹੁਣ ਮੈਂ ਸ਼ੁਰੂ ਤੋਂ ਨਹੀਂ ਸੁਣਾਉਂਦਾ ਤੁਹਾਨੂੰ, ਇੱਥੋਂ ਹੀ ਸੁਣਾਉਣਾ। ਮੇਰੀ ਬੁੱਗੇ ਨੇ ਚਾਬੀ ਖੋਲੀ, ਬਾਕੀ ਗੱਲਾਂ ਬਾਅਦ ਦੱਸ ਦੂੰ। ਚਾਬੀ ਖੋਲੀ, ਮੈਂ ਗੱਡੀ 'ਚ ਬੈਠਣ ਲੱਗਿਆ, ਭੱਜਣ ਲੱਗਿਆ, ਉਹਨੇ ਚਾਬੀ ਕੱਢ ਲਈ। ਮੇਰੇ ਨੌਕਰਾਂ ਨੇ ਦੱਸਤਾ ਮੇਰੀ ਵਾਈਫ ਨੂੰ ਵੀ ਚਾਬੀ ਕੱਢ ਲਈ ਗੱਡੀ ਦੀ, ਦੂਜੀ ਚਾਬੀ ਲਿਆ। ਮੇਰੀ ਵਾਈਫ ਚਾਬੀ ਲੈ ਕੇ ਆ ਗਈ।
ਉਹ ਘਰੋਂ ਆਏ ਨੇ ਜੀ?
ਘਰੋਂ ਚਾਬੀ ਲੈ ਕੇ ਆ ਗਈ। ਮਤਲਬ ਇਸ ਇਨਸੀਡੈਂਟ ਤੋਂ ਅੱਧਾ ਪੌਣਾ ਘੰਟਾ ਪਹਿਲਾਂ ਮੇਰਾ ਗਲ ਘੁੱਟ ਕੇ ਮੈਨੂੰ ਮਾਰਨ ਦੀ ਕੋਸ਼ਿਸ਼ ਵੀ ਕਰੀ ਹੈ। ਆਹ ਦੇਖ, ਇੱਥੇ ਗੁੱਠਾ ਦਿੱਤਾ, ਮਾਰਨ ਦੀ ਕੋਸ਼ਿਸ਼ ਕਰੀ ਹੈ। ਦੋ ਜਣਿਆਂ ਨੇ ਫੜਿਆ ਵਾ ਤਾਂ ਹਜ਼ਾਰਾ ਸਿੰਘ ਨੇ ਤੇ ਕੁੜਮ ਦੇ ਭਾਈ ਨੇ। ਬੁੱਗੇ ਨੇ ਮੇਰਾ ਗਲ ਘੁੱਟਿਆ ਪਹਿਲਾਂ, ਫਿਰ ਮੇਰੇ ਗੁੱਠਾ ਦਿੱਤਾ। ਉਸ ਬੰਦੇ ਨੂੰ ਮੇਰੀ ਵਾਈਫ ਕਹਿੰਦੀ, ਮੇਰਾ ਹਾਲਤ ਦੇਖ ਕੇ ਤਿੰਨ ਲਫ਼ਜ਼ ਕਿਹਾ ਉਹਨੇ। ਉਹ ਕਹਿੰਦੀ, ਕਿਉਂ ਸਾਨੂੰ ਤੰਗ ਕਰਿਆ, ਸਾਨੂੰ ਜੀ ਲੈਣ ਦੋ, ਬਸ ਵੀ ਕਰੋ। ਇੰਨੀ ਗੱਲ ਕਹਿਣ ਤੋਂ ਉਹਦੇ ਕੁੜਮ ਦੇ ਭਾਈ ਨੇ ਉਹਨੂੰ ਝੰਜੋੜਿਆ ਥੋੜਾ ਜਿਹਾ, ਪਰ ਗਿਰੀ ਨਹੀਂ ਹੈਗੀ, ਮੈਂ ਤਾਂ ਕੋਲ ਹੈ ਨਾ। ਉਸ ਤੋਂ ਬਾਅਦ ਬੁੱਗੇ ਨੂੰ ਹੋ ਗਿਆ ਵੀ ਮੇਰੇ ਕੁੜਮ ਦੀ ਬੇਇੱਜ਼ਤੀ ਕਰਤੀ, ਕੁੜਮੇ ਲੱਗਿਆ ਨਾ। ਤਾਂ ਬੁੱਗਾ 10 ਫੁੱਟ ਤੋਂ ਭੱਜਿਆ ਆਉਂਦਾ, ਸਿੱਧਾ ਉਹਦੀ ਛਾਤੀ ਤੇ ਇੱਥੇ ਹੱਥ ਮਾਰਦਾ। ਮੇਰੀ ਵਾਈਫ ਏਦਾਂ ਪਿੱਛੇ ਗਿਰ ਜਾਂਦੀ ਹੈ, ਆ ਸਿਰ ਵੱਜਦਾ, ਉਸੇ ਟਾਈਮ ਬੇਹੋਸ਼ ਹੋ ਜਾਂਦੀ ਹੈ। ਪਤਲੇ ਪੁਤਲੇ ਝੱਸਦੇ ਆ, ਥੋੜੀ ਜਿਹੀ ਸੁੱਤ ਆਉਂਦੀ ਆ, ਫੜ ਕੇ ਖੜਾ ਕਰ ਦਿੰਦੇ ਆ। ਖੜਾ ਕਰਨ ਤੋਂ ਬਾਅਦ 3 ਮਿੰਟ ਬਾਅਦ ਜਾਂ 2 ਮਿੰਟ ਬਾਅਦ ਪੁਲਿਸ ਦੀ ਐਂਟਰੀ ਹੁੰਦੀ ਆ। ਪੁਲਿਸ ਦੀ ਜਦੋਂ ਐਂਟਰੀ ਹੁੰਦੀ ਆ ਤਾਂ ਮੈਂ ਪੁਲਿਸ ਨੂੰ ਕਹਿਣਾ, ਮੈਨੂੰ ਤਾਂ ਨੇਚਰ ਪਤਾ ਵੀ ਇਹਨੇ ਮੇਰੀ ਗੱਲ, ਮੇਰੇ ਦੋਵਾਂ ਨਾਲ ਗੱਲ ਨਹੀਂ ਹੋਣੀ, ਤੁਸੀਂ ਪਹਿਲਾਂ ਇਹਦੀ ਸੁਣ ਲਓ। ਦੂਜੀ ਗੱਲ ਮੇਰੇ ਮਨ 'ਚ ਸੀ ਮੈਂ ਆਪਣੀ ਵਾਈਫ ਦੀ ਦੇਖ ਰੇਖ ਕਰ ਲਾਂ, ਮੈਂ ਆਪਣੀ ਵਾਈਫ ਦੇ ਕੋਲ ਖੜਾ। ਪੁਲਿਸ ਇੰਨਾ 10 ਕਦਮ ਅੱਗੇ ਗਈ ਹੈ, ਮੇਰੀ ਵਾਈਫ ਐ ਘੁੰਮਦੀ ਘੁੰਮਦੀ ਫੇਰ ਗਿਰ ਗਈ। ਉਹ ਸੈਕੰਡ ਟਾਈਮ ਹੈ ਸਰ ਜੋ ਪੁਲਿਸ ਦੀ ਹਾਜ਼ਰੀ 'ਚ ਗਿਰੀ ਹੈ, ਉਹ ਸੈਕੰਡ ਟਾਈਮ ਹੈ। ਧੱਕਾ ਉਹ ਫਸਟ ਟਾਈਮ ਵੱਜਿਆ, ਉਹ ਫਸਟ ਟਾਈਮ ਹੈ, ਹਾਂ।
ਜੋ ਧੱਕਾ ਮੁੱਕੀ ਤੁਸੀਂ ਕਰੋ ਪਹਿਲਾਂ ਹੋਇਆ ਪੁਲਿਸ ਦੇ ਆਉਣ ਤੋਂ।
ਉਹ ਫੇਰ ਗਿਰਦੀ ਆ, ਉਹਨੂੰ ਫੇਰ ਬੈਠਾ ਕਰਦੇ ਆ, ਉਹਨੂੰ ਫੇਰ ਚੱਕ ਕੇ ਲੈ ਆਉਂਦੇ ਆ।
SHO ਸਾਹਿਬ ਨੇ ਰਾਤ DSP ਸਾਹਿਬ ਦੀ ਹਾਜ਼ਰੀ 'ਚ ਮੰਨਿਆ ਵੀ ਜਦੋਂ ਸੈਕੰਡ ਟਾਈਮ ਵੀ ਗਿਰਦੀ ਹੈ, ਮੇਰੀ ਤਾਂ ਪਿੱਠ ਤੀ। ਸਾਡੀ ਤਾਂ ਜਨਾਬ MLR ਤੱਕ ਨਹੀਂ ਕੱਟੀ ਗਈ। ਰਾਜੂ ਖੰਨਾ ਸਾਹਿਬ ਨੇ ਤੁਹਾਨੂੰ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਦੱਸਤਾ। ਮੈਨੂੰ 1 ਸਾਲ ਤੋਂ ਮੇਰੀ ਜ਼ਿੰਦਗੀ ਨਰਕ ਬਣਾਈ ਪਈ ਹੈ, ਮੇਰੇ ਪੱਲੇ ਕੱਖ ਨਹੀਂ ਹੈਗਾ।
ਜੋ ਤੁਹਾਡੇ ਵਾਈਫ ਦੀ ਡੈਥ ਹੋਈ ਆ, ਉਹ ਹਸਪੀਟਲ ਪਹੁੰਚਣ ਤੋਂ ਬਾਅਦ ਹੋਈ ਹੈ ਜਾਂ ਪਹਿਲਾਂ ਹੀ ਹੋ ਗਈ ਸੀ?
ਮੈਂ ਇਸ ਨੂੰ ਕੰਟੀਨਿਊ ਕਰਦਾ ਹਾਂ। ਅਸੀਂ ਉਰੇ ਆ ਜਾਂਦੇ ਹਾਂ। ਉਰੇ ਆਉਣ ਤੋਂ ਬਾਅਦ ਸਾਡਾ ਟ੍ਰੀਟਮੈਂਟ ਸ਼ੁਰੂ ਹੁੰਦਾ। ਪਹਿਲਾਂ ਜਦ ਮੇਰੀ ਵਾਈਫ ਦੀ ਇੰਜਰੀ ਹੈ ਤਾਂ ਡਾਕਟਰ ਨੂੰ ਤਾਂ ਪਤਾ ਵੀ ਨੇਚਰ ਆਫ ਇੰਜਰੀ ਕੀ ਹੈ, ਇਹਨੂੰ ਰੈਫਰ ਕਰਦਾ। 4 ਘੰਟੇ ਰੱਖਣ ਦਾ ਕੋਈ ਮਤਲਬ ਨਹੀਂ ਬਣਦਾ। ਮੈਂ ਕਹਿੰਦਾ ਤੁਸੀਂ ਮਾਰ ਨਾ ਦਿਓ, ਮਾਰ ਨਾ ਦਿਓ, ਕਹਿਣਾ ਬਾਰ-ਬਾਰ। 4 ਘੰਟੇ ਬਾਅਦ ਡਾਕਟਰ ਮੈਨੂੰ 2 ਪਰਚੀਆਂ ਫੜਾਉਂਦਾ, ਰੈਫਰ ਸਲਿੱਪ। ਮੈਂ ਲੈ ਕੇ ਫਤਿਹਗੜ੍ਹ ਚਲੇ ਜਾਂਦਾ। ਕਿਉਂ? ਜਿਹੜਾ MLR ਤਾਂ ਉਰੀ ਰਹਿ ਜਾਣੀ ਹੈ। ਮੈਂ ਰੈਫਰ ਸਲਿੱਪਾਂ ਲਿਜਾ ਕੇ ਉੱਥੇ ਡਾਕਟਰ ਨੂੰ ਦਿੰਦਾ। ਉਹ ਡਾਕਟਰ ਦੇਖਦੀ ਸਾਰ ਪੋਜੀਸ਼ਨ ਮੇਰੇ ਪੇਸ਼ੈਂਟ ਦੀ ਕਹਿੰਦਾ ਇਹਨੂੰ ਫਟਾਫਟ ਬੱਤੀ ਲੈ ਜਾਓ। ਮੈਂ ਡਰ ਜਾਂਦਾ। ਮੈਂ ਡਰਦੀ ਸਾਰ ਮੈਂ ਉਹਨੂੰ ਕਹਿਣਾ, ਮੈਂ ਕਿਹਾ ਡਾਕਟਰ ਸਾਹਿਬ, ਇਹ MLC case ਹੈ, ਥੋੜਾ ਜਿਹਾ ਧਿਆਨ ਨਾਲ ਦੇਖ ਲਓ, ਚੰਗੀ ਤਰ੍ਹਾਂ ਦੇਖ ਲਓ। ਉਹ ਕਹਿੰਦਾ MLC ਕਿੱਥੇ ਹੈ, ਤੇਰੀ ਰੈਫਰ ਸਲਿੱਪ ਤਾਂ ਹੈ ਨਹੀਂ, ਇਹ ਤਾਂ ਨਾਰਮਲ ਕੇਸ ਹੈ। ਬੁੱਗੇ ਨੇ ਤਾਂ ਸੱਟ ਮਾਰ ਕੇ ਮੇਰੀ ਵਾਈਫ ਅੱਜ ਦੇ ਦਿਨ ਚ ਮਰੀ ਹੋਈ ਆ, ਉਸ ਦਿਨ ਦੇ ਵਿੱਚ ਕ੍ਰਿਟੀਕਲ ਪੋਜੀਸ਼ਨ ਨੂੰ ਇੱਕ ਨਾਰਮਲ ਕੇਸ ਬਣਾਤਾ ਕਿ ਬੁੱਗਾ ਤਾਂ ਕੁਝ ਵੀ ਕਰ ਸਕਦਾ। ਕਰਿਆ ਇਹਨੇ ਪਹਿਲਾਂ ਬਹੁਤ ਕੁਝ ਕਰਿਆ ਮੇਰੇ ਨਾਲ, ਅੱਜ ਦੀ ਉਹ ਦੇਖ ਲਓ ਕਿਆ। ਅੱਛਾ, ਉਸ ਤੋਂ ਬਾਅਦ ਇਹ ਕਹਿਣ ਤੋਂ ਬਾਅਦ ਮੈਂ ਡਾਕਟਰ ਨੂੰ ਫੋਨ ਕਰਦਾ ਉੱਥੋਂ ਹੀ, ਮੈਂ ਡਾਕਟਰ ਸਾਹਿਬ ਤੁਸੀਂ ਮੇਰੀ ਵਾਈਫ ਦੀ MLR ਕਿਉਂ ਨਹੀਂ ਕੱਟੀ? ਉਹ ਕਹਿੰਦਾ ਜਲਦਬਾਜ਼ੀ 'ਚ ਰਹਿ ਗਈ, 24 ਘੰਟੇ ਤੁਸੀਂ ਦੁਬਾਰੇ ਆ ਕੇ ਕਟਾ ਲਿਓ। ਉੱਥੋਂ ਅਸੀਂ ਚੱਲ ਪੈਂਦੇ ਹਾਂ। 5 ਕਿਲੋਮੀਟਰ ਬਾਅਦ ਮੈਂ ਆਪਣੀ ਵਾਈਫ ਦੇ ਪੇਟ ਵੱਲ ਦੇਖਦਾ ਰਹਿਣਾ ਵੀ ਸਾਹ ਆਉਂਦਾ, ਤਾਂ ਮੈਨੂੰ ਸਮਝ ਨਹੀਂ ਲੱਗੀ, ਗੱਡੀ ਹਿਲਦੀ 'ਚ ਪਤਾ ਨਹੀਂ ਲੱਗਿਆ। ਮੈਂ ਉਹਦੇ ਮੂੰਹ ਕੋਲ ਆਪਣੀ ਪੱਗ ਚੱਕ ਕੇ ਕੰਨ ਲਾ ਲੈਂਦਾ, ਮੇਰੇ ਕੰਨ 'ਚ ਹਵਾ ਵੱਜਦੀ ਹੈ। ਜਦੋਂ ਹਵਾ ਨਹੀਂ ਨਾ ਆਈ, ਮੈਂ ਤਾਂ ਉਦੋਂ ਪੱਟਿਆ ਗਿਆ। ਮੈਂ ਉਹਨੂੰ ਫੋਨ, ਉਹ ਦੋਨੇ ਬੰਦੇ ਨਾ ਅੰਦਰ ਬੈਠ ਕੇ ਗੱਡੀ ਦੇ, ਉਹ ਮੈਨੂੰ ਕਹਿੰਦੇ ਵੀ ਜੇ ਤੈਨੂੰ ਪ੍ਰੋਬਲਮ ਹੋਈ ਟਾਕੀ ਖੜਕਾ ਦੀ। ਖੜਕਾਈ, ਉਹ ਬਾਹਰ ਆਇਆ, ਉਹਨੇ ਚੈੱਕ ਕਰਿਆ, ਭਾਈ ਚ ਕੁਝ ਨਹੀਂ ਤਾਂ। ਉਹ ਮੈਨੂੰ ਐ ਦੱਸ, ਉਹਨੇ ਕਿਆ ਵਿਚਾਰੀ ਨੇ ਮਾੜਾ ਕਰਿਆ, ਉਹਨੂੰ ਕਿਉਂ ਮਾਰਿਆ? ਮੈਨੂੰ ਮਾਰ ਦਿੰਦਾ, ਮੈਨੂੰ ਮਾਰਨੇ ਲੱਗਿਆ ਤਾਂ ਜਮਾਂ ਹੀ ਮਾਰ ਦਿੰਦਾ ਉਹਨੂੰ ਤਾਂ ਕਵਰ ਦੀ ਲੋੜ ਪੈ ਗਈ ਤੇ ਉਹਨੂੰ ਐਡਾ ਕਿਆ ਕਹਿਤਾ ਤਾ ਮੇਰੀ ਪਤਨੀ ਨੇ। ਉਹਨੇ ਤਾਂ ਆਪਣੀ ਜ਼ਿੰਦਗੀ 'ਚ ਨਾ ਕਿਸੇ ਨੂੰ ਗਾਲ ਨਹੀਂ ਕੱਢੀ। ਜਿੱਦਣ ਬੁੱਗੇ ਨੇ ਮੈਨੂੰ ਪਹਿਲਾਂ ਮਾਰਿਆ, ਵੀਡੀਓ ਦੇਖ ਲਿਓ, ਉਹਨੇ ਗਾਲ ਨਹੀਂ ਕੱਢੀ ਬੁੱਗੇ ਨੂੰ। ਬੁੱਗੇ ਨੇ ਮੇਰੇ ਹੱਥ ਜੋੜ ਦਿੱਤੀ, ਆਏ ਹੱਥ ਜੋੜ ਦਿੱਤੀ। ਉਹਨੂੰ ਮਾਰ ਕੇ ਤਾਂ ਬਹੁਤ ਮਾੜਾ ਕਰਿਆ ਨੇ।
ਤੁਹਾਡੀ ਮੰਗ ਕੀ ਹੈ ਜੀ ਹੁਣ ਤੁਸੀਂ ਚਾਹੁੰਦੇ ਕੀ ਹੋ?
ਮੇਰੀ ਮੰਗ ਅੱਜ ਦੇ ਟਾਈਮ 'ਚ ਸਭ ਤੋਂ ਪਹਿਲਾਂ MLR ਕੱਟ ਹੋਵੇ। ਮੈਂ ਪੁਰਾਣੀਆਂ ਗੱਲਾਂ ਨਹੀਂ ਅੱਜ ਕਰਨੀਆਂ, ਮੇਰੀ MLR ਕੱਟ ਹੋਵੇ।
ਮੇਰੀ ਐਮਐਲਆਰ ਕੱਟ ਹੋਵੇ, ਉਸ ਤੋਂ ਬਾਅਦ ਪੁਲਿਸ ਆਪਣਾ ਕੰਮ ਕਰੂਗੀ। ਮੈਂ ਅੱਜ ਦੇ ਕੰਮ 'ਚ ਪੁਲਿਸ ਦਾ ਕੋਈ ਦੋਸ਼ ਨਹੀਂ ਕੱਢਦਾ। ਅੱਜ ਦੇ ਕੰਮ ਦੇ ਵਿੱਚ ਪਹਿਲਾਂ ਹਾਂ ਠੀਕ ਆ, ਪੁਲਿਸ ਨੇ ਮੇਰੇ ਨਾਲ ਧੱਕੇ ਕੀਤੇ ਆ। ਅੱਜ ਦੇ ਕੰਮ 'ਚ ਤਾਂ ਪੁਲਿਸ ਦਾ ਕੰਮ ਉਦੋਂ ਸਟਾਰਟ ਹੋਣਾ ਨਾ ਜਦੋਂ ਐਮਐਲਆਰ ਕੱਟੀ ਜਾਣੀ ਹੈ। ਪੁਲਿਸ ਨੇ ਕੋਸ਼ਿਸ਼ ਵੀ ਕਰਵਾਈ ਹੈ, ਡੀਐਸਪੀ ਸਾਹਿਬ ਨੇ ਤੇ ਐਸਐਚਓ ਸਾਹਿਬ ਨੇ ਐਮਐਲਆਰ ਕਟਵਾਉਣ ਦੀ। ਮੈਂ ਕਦੇ ਝੂਠ ਨਹੀਂ ਬੋਲਦਾ।
ਪ੍ਰਸ਼ਾਸਨ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਆ, ਉਹ ਤੁਹਾਨੂੰ ਕੀ ਕਹਿ ਰਹੇ ਨੇ? ਪ੍ਰਸ਼ਾਸਨ ਨਾਲ ਕੀ ਗੱਲਬਾਤ?
ਪ੍ਰਸ਼ਾਸਨ ਨੇ ਰਾਤ ਕੋਸ਼ਿਸ਼ ਕਰੀ ਐਮਐਲਆਰ ਕਟਾਉਣ ਦੀ, ਪ੍ਰਸ਼ਾਸਨ ਮਤਲਬ ਪੁਲਿਸ ਨੇ ਕੋਸ਼ਿਸ਼ ਕਰੀ ਹੈ, ਪਰ ਡਾਕਟਰਾਂ ਨੇ, ਸਾਡੇ ਜਿਹੜਾ ਐਸਐਮਓ ਹੈ, ਇਸ ਐਸਐਮਓ ਨੇ ਮੈਨੂੰ ਪਿੱਛੇ ਵੀ ਮੇਰਾ ਮਤਲਬ ਮੈਨੂੰ ਨੁਕਸਾਨ ਮੇਰਾ ਕੀ ਹੈ, ਮੈਨੂੰ ਇਨਸਾਫ ਨਹੀਂ ਸੀ ਦਿੱਤਾ, ਤੇ ਇਹਨਾਂ ਤੋਂ ਮੈਨੂੰ ਉਮੀਦ ਨਹੀਂ ਹੈਗੀ। ਪੁਲਿਸ ਇਸ ਸਮੇਂ ਐਮਐਲਆਰ ਕਟਵਾਉਣਾ ਚਾਹੁੰਦੀ ਹੈ ਤੇ ਕੋਸ਼ਿਸ਼ ਵੀ ਕਰੀ ਹੈ। ਸਾਡੀ ਬੇਨਤੀ ਇਹੀ ਹੈ ਤੁਹਾਡੇ ਜਰੀਏ ਆਮ ਮੇਰੇ ਵੀਰਾਂ ਨੂੰ, ਦੋਸਤਾਂ ਨੂੰ, ਤੁਸੀਂ ਪੋਸਟਾਂ ਪਾਓ, ਇਹਨਾਂ ਨੂੰ ਵੀ ਸ਼ੇਅਰ ਕਰੋ, ਸਭ ਨੂੰ ਸ਼ੇਅਰ ਕਰੋ, ਪ੍ਰੈਸ਼ਰ ਬਣਾਓ ਤਾਂ ਕਿ ਮੇਰੀ ਐਮਐਲਆਰ ਕੱਟੀ ਜਾਵੇ।
ਜੇਕਰ ਤੁਹਾਡੀ ਕੋਈ ਸੁਣਵਾਈ ਨਹੀਂ ਹੁੰਦੀ ਤਾਂ ਤੁਹਾਡਾ ਅਗਲਾ ਸਟੈਪ ਕੀ ਰਹਿਣ ਵਾਲਾ?
ਮੈਂ ਤਾਂ ਉਦੋਂ ਤੱਕ ਆਪਣੀ ਜੀਵਨ ਸਾਥਣ ਦਾ ਸਤਿਕਾਰ ਨਹੀਂ ਕਰੂੰਗਾ। ਮੈਂ ਨਹੀਂ ਕਰਦਾ, ਮੈਂ ਤਾਂ ਇਕੱਲਾ ਵੀ ਬੈਠਾ ਰਹੂੰਗਾ, ਮੈਂ ਤਾਂ ਸਾਰੀ ਉਮਰ ਬੈਠਾ ਰਹੂੰਗਾ। ਜਿੱਦਣ ਮੇਰੇ ਸਾਹ ਮੁੱਕ ਗਏ ਉਦਣ ਚੱਕ ਕੇ ਸੰਸਕਾਰ ਦੋਨਾਂ ਦਾ ਕਰ ਦੇਣਗੇ। ਮੈਂ ਨਹੀਂ ਕਰਦਾ, ਮੈਂ ਨਹੀਂ ਕਰਦਾ ਹੈਗਾ।
ਉਮੀਦ ਹੈ ਪ੍ਰਸ਼ਾਸਨ ਤੋਂ?
ਦੇਖੋ ਜੀ, ਉਮੀਦ ਤੇ ਦੁਨੀਆ ਜਿਉਂਦੀ ਹੈ। ਹੋ ਸਕਦਾ ਹੁਣ ਵੀ ਅੱਜ ਉਹ ਜਿਹੜੀ ਆਉਣੀ ਹੈ ਦਰੁਸਤ, ਹੁਣ ਵੀ ਹੋ ਸਕਦਾ। ਉਮੀਦ ਤੇ ਜਿਉਂਦੇ ਆ।